ਕੀਤੀ ਹੈ, ਮੋਦੀ ਗਵਰਨਮੈਂਟ ਨੂੰ ਅਪੀਲ ਕੀਤੀ ਹੈ ਕਿ ਕੋਈ ਵੱਡਾ ਰਾਹਤ ਪੈਕੇਜ ਜਿਹੜਾ ਹੈ ਸਾਨੂੰ ਜ਼ਰੂਰ
ਕੀ ਹਾਲ ਹੈ ਗਿਆਨੀ ਜੀ? ਬਹੁਤ ਧੰਨਵਾਦ ਤੁਹਾਡਾ, ਤੁਸੀਂ ਔਖੀ ਘੜੀ ਚ ਆਏ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼
ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ। ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈਦੇ ਨੇ।
ਕਿ ਅਸੀਂ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ, ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ ਆ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ, ਬਹੁਤ ਵੱਡਾ।
ਸਾਡੇ ਕੋਲ 1 ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਬੁਰੀ ਹਾਲਤ, ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ, ਅਸੀਂ ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਲੀਵਾਲ ਸਾਹਿਬ ਹਰ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ, ਇੱਕ ਮਿੰਟ ਬੇਟਾ, ਇੱਕ ਮਿੰਟ।
ਹਾਂਜੀ ਹਾਂਜੀ ਕਰੋ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ।
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ। ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ ਜ਼ਰੂਰ, ਅਸੀਂ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ, ਨਾ ਨਾ, ਇੱਥੇ ਖੜ ਕੇ ਕਰ ਦੋਗੇ ਇਸ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਸੱਚੇ ਪਾਤਸ਼ਾਹ ਕਿਰਪਾ ਕਰਨ, ਹਾਂ, ਤੇ ਜਿਹੜੀ ਵਿਪਤਾ ਪਈ ਹੈ ਉਹ ਸੱਚੇ ਪਾਤਸ਼ਾਹ ਟਾਲ ਦੇਣ।
ਥੋੜਾ ਬੇਟਾ ਅਰਦਾਸ ਬੇਟਾ ਕਰਨਗੇ ਗਿਆਨੀ ਜੀ। ਹਾਂ,
ਵਾਹਿਗੁਰੂ।
ਘੇਰਾ।
ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ।
ਵਾਹਿਗੁਰੂ ਵਾਹਿਗੁਰੂ
ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਜਾਗਰ ਕਰ ਕਰ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਨਾਮ ਸਤਿਗੁਰੂ ਨਿਤਾਣੇ ਦੁਕਾਨ ਲੋਕ ਲੈ ਮੋਰ। ਗਰੀਬ ਨਿਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਰੋਗੀ ਕਾ ਪ੍ਰਭ ਖੰਡੋ ਰੋਗ, ਗੁਰੂ ਕੀ ਆਚਾਰ ਮਿਟਾਵੋ ਸਭ ਸੋਗ। ਲਿਖਾਵੇਂ ਤੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤਾਤੀ ਵਾਉ ਨ ਲੱਗਈ ਪਾਰਬ੍ਰਹਮ ਸਰਣਾਈ, ਤੋ ਗੁਰ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ ਸਤਿਗੁਰੂ ਜੀ। ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ, ਤਾਂ ਗੁਰੂ ਜੀ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਇਹ ਵਿਪਤਾ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ। ਏਦਾਂ ਨਾ ਕਰੋ, ਤੁਸੀਂ ਸਾਡੀ ਔਖੀ ਘੜੀ ਚ ਆਏ ਜੋ। ਸਰ ਮਹਾਰਾਜ ਗਾੜੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਦਾ ਹੋ।
ਬਹੁਤ।
ਸਾਰਾ ਕੁਝ ਡੁੱਬ ਗਿਆ, ਟ੍ਰੇਨਾਂ ਤੱਕ ਡੁੱਬ ਗਿਆ, ਇਨਵਰਟਰ ਸਾਰਾ ਡੁੱਬ ਗਿਆ।
ਸਾਰੇ ਮੰਜੇ ਮੰਜੇ ਬਚ ਗਏ?
ਪੈਸੇ ਸਾਰਾ ਡੁੱਬ ਗਿਆ। ਮੰਜੇ ਮੁੰਜੇ ਸਾਰਾ ਰੱਦੀਆਂ ਉੱਠ ਸਾਰਾ ਮੰਜੇ ਪੈਰਾਂ ਦੇ ਉੱਤੇ ਭਰਾ, ਤੈਨੂੰ ਪਤਾ ਨਹੀਂ, ਤੇਰੇ ਪਿੰਡ ਨਹੀਂ ਪਾਣੀ ਆਇਆ।
ਨਹੀਂ, ਸਾਡੇ ਨਹੀਂ ਆਇਆ, ਤਾਂ ਹੀ।
ਪੂਰਾ ਡੁੱਬ ਗਿਆ। ਉਹਨਾਂ ਦੇ ਬੈਗ ਬੜੇ, ਸ਼ੁਕਰ ਸ਼ੁਕਰ ਮੈਂ ਭੱਜ ਕੇ ਜਾ ਕੇ ਪਾਣੀ ਵਿੱਚੋਂ ਬੈਗ ਬਚਾ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ 20 ਅਗਸਤ 2025 ਤੇ ਫਿਰ ਉਸੇ ਇਲਾਕੇ 'ਚ ਹੀ ਆ ਜੀ, ਕੋਟਲੀ ਸੂਰਤ ਮੱਲੀ। ਤੇ ਚੱਲ ਕੀ ਰਿਹਾ ਜੀ ਇੱਥੇ? ਬਸ ਸਿਆਸਤ ਚੱਲ ਰਹੀ ਆ ਜੀ। ਕਿਤੇ ਇਧਰੋਂ ਟਰਾਲੀ ਆਉਂਦੀ ਤੇ ਉਹਦੇ ਨਾਲ ਫੋਟੋ, ਉਧਰੋਂ ਆ ਗਈ ਤੇ ਉਹਦੇ ਨਾਲ ਫੋਟੋ, ਹੋਰ ਤੇ ਇੱਥੇ ਕੁਝ ਨਹੀਂ ਜੇ। ਆ ਤੁਸੀਂ ਦੇਖ ਹੀ ਰਹੇ, ਬਾਰਿਸ਼ ਭਾਰੀ ਹੋ ਰਹੀ ਆ ਤੇ ਜਿੰਨਾ ਪਿੰਡਾਂ ਤੱਕ ਪਹੁੰਚਣਾ ਚਾਹੀਦਾ ਸੀ, ਅਸੀਂ ਸਵੇਰ ਦੇ ਤਰਲੇ ਲੈ ਹਟਿਆ, ਫਿਰ ਸਾਨੂੰ ਜਿਹੜੀ ਆ ਕਿਸ਼ਤੀ ਦਾ ਪ੍ਰਬੰਧ ਨਹੀਂ ਹੋ ਸਕਿਆ। ਤੇ ਅਸੀਂ ਜਿਹੜਾ ਆਪਣਾ ਸਮਾਨ ਹੀ ਸਾਡੇ ਵੀਰ ਜਿਹੜੇ ਪਿੱਛੋਂ ਲੈ ਕੇ ਆਏ ਸੀਗੇ, ਜੰਗ ਇਨੋਵੇਟਿਵ ਫਾਰਮ ਗਰੁੱਪ ਦੇ ਜਿਹੜੇ ਯੋਧੇ ਸੀਗੇ, ਉਹ ਵੀ ਇੱਥੇ ਅਸੀਂ ਪਹੁੰਚ ਕੇ ਉਹਨਾਂ ਤੱਕ ਪਹੁੰਚਾ ਨਹੀਂ ਸਕੇ। ਤੇ ਸਰਕਾਰਾਂ ਦਾ ਸਿਆਸਤ ਤੇ ਬਹੁਤ ਮਾੜੀ ਆ, ਕੁਝ ਹੱਲ ਨਹੀਂ ਹੈਗਾ। ਤੇ ਅਸੀਂ ਤਾਂ ਹੁਣ ਕਹਿੰਦੇ ਆ ਵੀ ਆਪਣਾ ਜਿਹੜਾ ਸਮਾਨ ਇਹਨੂੰ ਡੰਪ ਕੀਤਾ ਜਾਵੇ ਤੇ ਜਦੋਂ ਪਾਣੀ ਥੋੜਾ ਥੱਲੇ ਹੁੰਦਾ ਫਿਰ ਉਹ ਭੇਜਿਆ ਜਾਵੇ ਇਹਨਾਂ ਦੇ ਕਿਸਾਨਾਂ ਦੇ ਕੋਲ ਜਿਹੜੇ ਹੜ੍ਹ ਪ੍ਰਭਾਵਿਤ ਨੇ। ਤੇ ਅਗਾੜੀ ਮਾਲਕ ਦੇ ਰੰਗ ਜੀ, ਕੀ ਹੁੰਦਾ ਦੇਖਦੇ ਆ।
ਆ ਵੇਖੋ, ਰਿਸਕ ਲੈ ਕੇ ਨੌਜਵਾਨ, ਅਸੀਂ ਰਮਦਾਸ ਤੋਂ ਡੇਰਾ ਬਾਬਾ ਨਾਨਕ ਸੜਕ ਤੇ ਆ ਜਿਹੜੇ ਵੀਰ ਆ ਸਪਲਾਈ ਲੈਣ ਦੇ ਕੇ ਆਏ ਆ ਔਰ ਇਧਰੋਂ ਵੀ ਜਾਣ ਦਾ ਯਤਨ ਕਰ ਰਹੇ ਆ ਔਰ ਕੋਸ਼ਿਸ਼ ਕੀਤੀ ਜਾ ਰਹੀ ਵੀ ਲੋਕਾਂ ਤੱਕ ਜਿਹੜਾ ਵਾ ਸਮਾਨ ਪੁੱਜਦਾ ਜਾਵੇ। ਇਸ ਕਰਕੇ ਕੁਝ ਲੋਕ ਲੈਣ ਆਏ ਆ ਲੰਗਰ ਵਗੈਰਾ, ਉਹਨਾਂ ਨੂੰ ਲੰਗਰ ਦਿੱਤਾ ਜਾ ਰਿਹਾ ਆ। ਪਾਣੀ ਦੇਖ ਲਓ, ਇਹ ਟਰੈਕਟਰ ਦਾ ਟਾਇਰ ਜਿਹੜਾ ਉਹ ਡੁੱਬਿਆ ਪਿਆ, ਬਹੁਤ ਜ਼ਿਆਦਾ ਪਾਣੀ ਆ। ਤੇ ਇਸ ਕਰਕੇ ਪੂਰਾ ਜ਼ੋਰ ਲੱਗ ਰਿਹਾ, ਹਰੇਕ ਬੰਦਾ ਕੋਸ਼ਿਸ਼ ਕਰ ਰਿਹਾ, ਕੋਸ਼ਿਸ਼ ਕਰ ਰਹੇ ਆ ਵੀ।
ਆਹ ਦੇਖੋ ਜੀ, ਪਿੰਡ ਘਣੀਏ ਕੇ ਬੇਟ ਦੇ ਹਾਲਾਤ, ਜੋ ਕਿ ਰਾਵੀ ਕੋ ਪਾਰ ਫਸੇ ਪਏ ਆ ਜੀ। ਕੋਠੇ ਤੇ ਚੜ੍ਹੇ ਆ ਜੀ। ਸਾਨੂੰ ਸੇਫ ਕੀਤਾ ਜਾਏ। ਸਮਾਨ ਸਾਡਾ ਪੂਰਾ ਖਰਾਬ ਹੋ ਗਿਆ ਜੀ। ਥੱਲੇ ਅਸੀਂ ਜਾ ਨਹੀਂ ਸਕਦੇ। 7-7, 8-8 ਫੁੱਟ ਥੱਲੇ ਪਾਣੀ ਆ। ਕੋਠੇ ਤੇ ਚੜ੍ਹ ਕੇ ਬਚੇ ਆ ਜੀ। ਛੋਟੇ ਛੋਟੇ ਬੱਚੇ ਆ ਜੀ ਸਾਡੇ ਨਾਲ। ਬਹੁਤ ਜ਼ਿਆਦਾ ਮਾੜੇ ਹਾਲਾਤ ਆ ਜੀ। ਸਾਨੂੰ ਬਚਾਇਆ ਜਾਏ, ਜਲਦੀ ਤੋਂ ਜਲਦੀ ਬਾਹਰ ਕੱਢਿਆ ਜਾਏ।
ਤੇਰੇ ਨਾਲ ਦਾ ਵਿੱਚ ਨਾ ਰੋੜ ਦਈਏ।
ਮੁੜ ਕੇ ਕਰੀਏ, ਸਿੱਧਾ ਕਰਦੇ, ਸਿੱਧਾ ਕਰਦੇ, ਸਿੱਧਾ ਕਰਦੇ, ਕਰਦੇ ਸਿੱਧਾ ਕਰਦੇ, ਕਰਦੇ ਫੁੱਲ ਜਾਂਦੇ, ਕਰਦੇ ਸਿੱਧਾ, ਕਰਦੇ ਸਿੱਧਾ, ਕਰਦੇ ਸਿੱਧਾ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਕੱਢ ਕੇ ਆ ਗਏ। ਹਾਂ, ਥੋੜਾ ਤਾਂ ਚੜਾ ਲਾ, ਬੜਾ ਲੱਗ ਲੈ।
ਟਰਾਲੀ ਤੇ ਗਾਂਹ ਕਰ ਦੋ।
ਉੱਚਾ ਹੋ ਗਿਆ ਵਾ, ਠੀਕ ਆ।